ਸਤਿਗੁਰੂ ਗੁਰੂ ਮਹਾਰਾਜ ਆਉਣ ਵਾਲੇ ਨੇ, ਉਹਨਾਂ ਨੂੰ ਪਤਾ ਲੱਗਿਆ Rayya ਦੇ ਵਿੱਚ ਸੰਗਤ ਨੱਚਦੀ ਪਈ ਆ। ਹੁਣ ਤੇ ਨੱਚਣਾ ਬਣਦਾ ਵਾ। ਤੇ ਮੈਂ ਠਾ ਕੇ ਰੱਖਣਾ ਵਾ ਜਦ ਤੱਕ ਤੁਸੀਂ ਨਹੀਂ ਉੱਠੇ। ਕੀ ਕਹਿਣਾ? ਹੇ ਮਸਤ ਮਸਤ, ਹੇ ਮਸਤ ਮਸਤ, ਮਸਤ ਮਸਤ ਹਰ ਵਾਰਿਆ, ਧਰਤੀ ਦੇ ਰੰਗ ਤੂੰ ਚੜਾਈ ਜਾ। ਮਸਤ ਮਸਤ ਹਰ ਵਾਰਿਆ, ਹੇ ਧਰਤੀ ਦੇ ਰੰਗ ਤੂੰ ਚੜਾਈ ਜਾ। ਮਸਤ ਮਸਤ ਹਰ ਵਾਰਿਆ, ਧਰਤੀ ਦੇ ਰੰਗ ਤੂੰ ਚੜਾਈ ਜਾ। ਨਾਮ ਦਾ ਪਿਆਰ ਸਾਨੂੰ ਮਸਤ ਬਣਾ ਦੇ, ਨਾਮ ਦਾ ਪਿਆਰ ਸਾਨੂੰ ਮਸਤ ਬਣਾ ਦੇ, ਨਾਮ ਦਾ ਪਿਆਰ ਸਾਨੂੰ ਮਸਤ ਬਣਾ ਦੇ, ਨਾਮ ਦਾ ਪਿਆਰ ਸਾਨੂੰ ਮਸਤ ਬਣਾ ਦੇ। ਸਭ ਨੂੰ ਨੱਚਣਾ ਚਾਹੀਦਾ। ਮਸਤ, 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 ਮਸਤ ਹਰ ਵਾਰਿਆ, ਧਰਤੀ ਦਾ ਡਮਰੂ ਵਜਾਈ ਜਾ। ਮਸਤ, ਮਸਤ ਹਰ ਵਾਰਿਆ, ਧਰਤੀ ਦਾ ਰੰਗ ਚੜਾਈ ਜਾ। ਮਸਤ, ਮਸਤ ਹਰ ਵਾਰਿਆ, ਧਰਤੀ ਦਾ ਰੰਗ ਚੜਾਈ ਜਾ। ਤਾਲੀ ਲਗਾ ਕੇ, ਜੋ ਨਚਾਏਗਾ ਤਾਲੀ, वो बनाएगा रोज ਦੀਵਾਲੀ। ਦੇਖੋ ਇੱਕ ਭਾਜੀ, ਭਾਜੀ, ਇਸ ਤਰ੍ਹਾਂ, ਇੱਕ ਇਸ ਤਰ੍ਹਾਂ ਨਹੀਂ, ਸਾਰੀ ਸੰਗਤ ਇੱਧਰ ਬੈਠੋ, ਵਾਰੀ ਵਾਰੀ ਮੱਥਾ ਟੇਕੋ।
ਅੱਜ ਖੁਸ਼ੀਆਂ ਦੇ ਖੇੜੇ, ਅੱਜ ਰੌਣਕਾਂ ਨੇ ਵੇਹੜੇ। ਆਪਣੀ ਤਾੜੀ ਉੱਤੇ ਹੱਥ ਉੱਚੇ ਕਰਕੇ, सीधे हाथ ਜਲੇਬੀ ਵਾਂਗੂ। ਦੇਖੋ, ਹੱਥ ਆਪਣੇ ਦਿਖਾਓਗੇ ਨਾ, ਜਿਨ੍ਹਾਂ ਦੇ ਹੱਥ ਰਹਿਣਗੇ ਉੱਤੇ, ਉਹਨਾਂ ਦੇ ਭਾਗ ਜਾਣਗੇ ਸੁੱਤੇ। ਅੱਜ ਵਾਕਈ ਜਾਗਣਗੇ। ਤੇ ਜਿਨ੍ਹਾਂ ਦੇ ਹੱਥ ਰਹਿਣਗੇ ਥੱਲੇ, ਉਹਨਾਂ ਦਾ ਕੁਝ ਨਹੀਂ ਪੈਣਾ ਪੱਲੇ। ਭਾਈ, ਥੋੜਾ ਮਾਈਕ ਨੂੰ, ਰਿੰਕੂ ਭਾਈ, ਥੋੜਾ ਮਿਕਸ ਕਰੋ। ਤੇਰੇ ਕਰਕੇ, ਤੇਰੇ ਕਰਕੇ, ਲਾਲ ਤੇਰੇ ਕਰਕੇ। ਅੱਜ ਖੁਸ਼ੀਆਂ ਦੇ ਖੇੜੇ, ਤੇਰੇ ਕਰਕੇ, ਅੱਜ ਰੌਣਕਾਂ ਦੇ ਵੇਹੜੇ, ਤੇਰੇ ਕਰਕੇ, ਅੱਜ ਮੱਖਣਾਂ ਦੇ ਪੇੜੇ, ਤੇਰੇ ਕਰਕੇ, ਓ ਤੇਰੇ ਕਰਕੇ, ਤੇਰੇ ਕਰਕੇ, ਓ ਤੇਰੇ ਕਰਕੇ। ਅੱਜ ਖੁਸ਼ੀਆਂ ਦੇ ਖੇੜੇ, ਤੇਰੇ ਕਰਕੇ, ਅੱਜ ਮੱਖਣਾਂ ਦੇ ਪੇੜੇ, ਤੇਰੇ ਕਰਕੇ, ਅੱਜ ਰੌਣਕਾਂ ਦੇ ਵੇਹੜੇ, ਤੇਰੇ ਕਰਕੇ।
ਸਾਡੇ ਜਿਹੇ ਤਾਰਿਆਂ ਨੂੰ ਗਲ ਨਾਲ ਲਾਇਆ ਲਾਲ, ਤੂੰ ਹੀ ਇਹਨਾਂ ਬੁੱਲ੍ਹਿਆਂ ਨੂੰ ਲਾਏ ਹੁਣ ਮਾਇਆ ਲਾਲ, ਤੂੰ ਹੀ ਇਹਨਾਂ। ਸਤਿਗੁਰੂ ਗੁਰੂ ਮਹਾਰਾਜ ਆਉਣ ਵਾਲੇ ਨੇ, ਉਹਨਾਂ ਨੂੰ ਪਤਾ ਲੱਗਿਆ Rayya ਦੇ ਵਿੱਚ ਸੰਗਤ ਨੱਚਦੀ ਪਈ ਆ, ਹੁਣ ਤੇ ਨੱਚਣਾ ਬਣਦਾ ਵਾ। ਤੇ ਮੈਂ ਠਾ ਕੇ ਬਣਾਵਾ ਜਦ ਤੱਕ ਤੁਸੀਂ ਨਹੀਂ ਉੱਠਦੇ। ਕੀ ਕਹਿਣਾ? ਹੇ ਮਸਤ ਮਸਤ, ਹੇ ਮਸਤ ਮਸਤ, ਮਸਤ ਮਸਤ ਹਰ ਵਾਰਿਆ, ਭਗਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਸਤ ਹਰ ਵਾਰਿਆ, ਹੇ ਭਗਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਸਤ ਹਰ ਵਾਰਿਆ, ਭਗਤੀ ਦਾ ਰੰਗ ਤੂੰ ਚੜਾਈ ਜਾ। ਨਾਮ ਦਾ ਪਿਆਰ ਸਾਨੂੰ ਮਸਤ ਬਣਾ ਦੇ, ਨਾਮ ਦਾ ਪਿਆਰ ਸਾਨੂੰ ਮਸਤ ਬਣਾ ਦੇ, ਨਾਮ ਦਾ ਪਿਆਰ ਸਾਨੂੰ ਮਸਤ ਬਣਾ ਦੇ, ਨਾਮ ਦਾ ਪਿਆਰ ਸਾਨੂੰ ਮਸਤ ਬਣਾ ਦੇ। ਸਭ ਨੂੰ ਨੱਚਣਾ ਚਾਹੀਦਾ। ਮਸਤ, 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 ਮਸਤ ਮਸਤ ਹਰ ਵਾਰਿਆ, ਧਰਤੀ ਦਾ ਡਮਰੂ ਵਜਾਈ ਜਾ। ਮਸਤ ਮਸਤ ਹਰ ਵਾਰਿਆ, ਧਰਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਸਤ ਹਰ ਵਾਰਿਆ, ਧਰਤੀ ਦਾ ਰੰਗ ਤੂੰ ਚੜਾਈ ਜਾ। ਗਲ ਵਿੱਚ ਹਾਰ ਮਸਤੀ ਨੇ ਸਜਾਇਆ ਏ, ਸਿਰ ਤੇ ਰੁਮਾਲ ਚਿੱਟਾ ਚੋਲਾ ਗਲ ਪਾਇਆ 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 ਏ। ਹੁਣ ਕਰ, ਹੁਣ ਕਰ, ਹੁਣ ਕਰ ਵਿੱਚ ਅੱਜ ਪਾਈਦਾ, ਮਸਤੀ ਦਾ ਡਮਰੂ ਵਜਾਈਦਾ। ਮਸਤ ਮਸਤ ਹਰ ਵਾਰਿਆ, ਭਗਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਸਤ ਹਰ ਵਾਰਿਆ, ਭਗਤੀ ਦਾ ਰੰਗ ਤੂੰ ਚੜਾਈ ਜਾ।
ਘਰ ਵਿੱਚ ਅੱਗ ਨੂੰ ਮੁਖੜਾ ਦਿਖਾ ਕੇ, ਘਰ ਵਿੱਚ ਅੱਗ ਨੂੰ ਮੁਖੜਾ ਦਿਖਾ ਕੇ, ਘਰ ਵਿੱਚ ਅੱਗ ਨੂੰ ਮੁਖੜਾ ਦਿਖਾ ਕੇ, ਸੰਗਤਾਂ ਨੂੰ ਦਰਸ਼ ਦਿਖਾਈ ਜਾ। ਮਸਤ ਮਸਤ, ਮਸਤ ਮਸਤ, ਮਸਤ ਮਸਤ ਹਰਾ ਵਾਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਸਤ ਹਰਾ ਵਾਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਸਤ ਹਰਾ ਵਾਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ।
ਲਾਲ ਦਿਆਲ ਜੀ ਮੰਦਿਰ ਰਈਏ ਦੇ ਵਿੱਚ 12ਵਾਂ ਸਥਾਪਨਾ।
ਥੋੜਾ ਉੱਚੀ ਉੱਚੀ ਬੋਲ।
ਮੈਂ Rayya ਮੰਦਿਰ ਦੇ ਵਿੱਚ ਬਾਬਾ ਲਾਲ ਜੀ ਦਾ 12ਵਾਂ ਮੂਰਤੀ ਸਥਾਪਨਾ ਦਿਵਸ ਆ, ਜਿੱਥੇ ਮਹਾਰਾਜ ਜੀ ਗੋਪਾਲ ਦਾਸ ਜੀ ਆ ਰਹੇ ਆ। ਹਰ ਦੀ ਤਰ੍ਹਾਂ ਕਹਿੰਦੇ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ ਮੰਦਿਰ ਦੇ ਵਿੱਚ। ਬਹੁਤ ਮਜ਼ਾ ਕਰ ਰਿਹਾ। ਬਾਕੀ ਭੈਣ ਜੀ ਦੇ ਨਾਲ ਕਰਾਓ ਤੁਸੀਂ।
ਸਾਡੇ ਰਈਏ ਦੇ ਵਿੱਚ ਸਮੂਹ ਸੰਗਤ Rayya ਨਿਵਾਸੀਆਂ ਦੇ ਸਹਿਯੋਗ ਨਾਲ ਧਿਆਨਪੁਰੋਂ ਮਹਾਰਾਜ ਬਾਬਾ ਲਾਲ ਜੀ ਦਾ ਮੰਦਿਰ ਇੱਥੇ ਬਣਿਆ ਵਾ ਤੇ ਉਹਦੇ 12ਵਾਂ ਮੂਰਤੀ ਸਥਾਪਨਾ ਹੁੰਦਾ ਹੈ। ਹਰ ਸਾਲ ਮਹਾਰਾਜ ਜੀ ਆਪ ਇੱਥੇ ਆਉਂਦੇ ਆ ਤੇ ਸਾਰੇ ਭਗਤ ਉਹਨਾਂ ਦੇ ਬਹੁਤ ਸ਼ਰਧਾ ਦੇ ਨਾਲ ਉਹਨਾਂ ਦੀ ਜੋ ਵੀ ਤਿਲ ਫੁੱਲ ਸਾਰੇ ਸੇਵਾ ਵੀ ਕਰਦੇ ਆ ਤੇ ਮੰਦਿਰ ਨੂੰ ਵੀ ਜਿੰਨਾ ਕੁ ਹੋ ਸਕੇ ਸੰਗਤਾਂ ਦੇ ਸਹਿਯੋਗ ਨਾਲ ਮੰਦਿਰ ਵੀ ਬਣਾਇਆ ਹੈ।
ਲਾਓ ਜੈਕਾਰਾ।
ਜੈਕਾਰਾ ਬਾਬਾ ਲਾਲ ਜੀ ਦਾ।
ਮੇਰੇ ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ ਕੀ।
ਪਿੱਛੇ, ਪਿੱਛੇ।
ਤਿਲਕਾਂ ਵਾਲੇ ਗੁਰੂ ਮਹਾਰਾਜ ਜੀ ਤੁਹਾਡੀ ਸਦਾ ਹੀ। ਅੱਜ ਸ਼੍ਰੀ ਸਤਿਗੁਰ ਬਾਬਾ ਲਾਲ ਦਿਆਲ ਜੀ ਦੇ ਮੰਦਿਰ ਬਾਬਾ ਲਾਲ ਦਿਆਲ ਜੀ ਦਾ 12ਵਾਂ ਮੂਰਤੀ ਸਥਾਪਨਾ ਦਿਵਸ, 12ਵਾਂ ਮੂਰਤੀ ਸਥਾਪਨਾ ਦਿਵਸ ਬਾਬਾ ਲਾਲ ਜੀ ਦੇ ਮੰਦਿਰ ਵਿਖੇ ਮਨਾਇਆ ਗਿਆ ਔਰ ਜਿਸ ਵਿੱਚ ਸ਼੍ਰੀ ਧਿਆਨਪੁਰ ਧਾਮ ਤੋਂ ਸਾਡੇ ਸ਼੍ਰੀ 1008 ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਅਤੇ ਸ਼੍ਰੀ ਗੋਪਾਲ ਦਾਸ ਮਹਾਰਾਜ ਜੀ ਪਹੁੰਚੇ ਨੇ ਅਤੇ ਉਹਨਾਂ ਨੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ ਔਰ ਸੰਗਤਾਂ ਨੇ ਬੜੇ ਹੀ ਪ੍ਰੇਮ ਦੇ ਨਾਲ, ਬੜੇ ਹੀ ਵਧੀਆ ਤਰੀਕੇ ਨਾਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ। ਬੋਲੀਏ ਮੇਰੇ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਔਰ ਸੰਗਤ ਨੂੰ ਇਹ ਬੇਨਤੀ ਅਪੀਲ ਕਿ ਹਰ ਸਾਲ ਮੂਰਤੀ ਸਥਾਪਨਾ ਦਿਵਸ ਤੇ ਬਾਬਾ ਲਾਲ ਜੀ ਦਾ ਇੱਕ ਜਨਮ ਦਿਹਾੜਾ ਜਨਵਰੀ ਮਹੀਨੇ 'ਚ ਆਉਂਦਾ। ਇਸੇ ਸਾਡੇ ਦੋਨੋਂ ਹੀ ਜਿਹੜੇ ਦਿਹਾੜੇ ਹੁੰਦੇ ਨੇ ਤੇ ਬੜੀ ਸ਼ਰਧਾ ਨਾਲ ਇਹ ਮੰਦਰ ਵੱਲੋਂ ਮਨਾਈਦੇ ਨੇ ਤੇ ਜਿਸ ਵਿੱਚ ਰਲ ਮਿਲ ਕੇ ਮੈਂ ਅਭੀ ਸ਼ਰਮਾ ਐਂਡ ਪਾਰਟੀ ਅਤੇ ਮੇਰੇ ਸਾਰੇ ਹੀ ਜਿੰਨੇ ਹੀ ਆਪਣੇ ਸਾਰੇ ਰਲ ਮਿਲ ਕੇ ਅਸੀਂ ਹਾਜ਼ਰੀਆਂ ਲਗਾਉਂਦੇ ਨੇ। ਬੋਲੀਏ ਮੇਰੇ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ।